ਪਿਓ ਦੇ ਸਾਹਮਣੇ, ਕਿਸੇ ਸਾਹਮਣੇ ਗੱਲ ਕਰਨੀ, ਗੱਲ ਕਰਨ ਦਾ ਤਰੀਕਾ ਹੀ ਨਹੀਂ, ਨਿਆਣੇ ਤੇ ਬੋਲਦੇ ਹੀ ਨਹੀਂ, ਸੁੱਜਿਆ ਜਿਹਾ ਮੂੰਹ ਲੈ ਕੇ ਅੰਦਰ ਵੜ ਜਾਣਗੇ। ਜਦੋਂ ਪੁੱਛੋਗੇ ਪੁੱਤ ਹੈ ਕੀ, ਉਹ ਮੈਨੂੰ ਨਹੀਂ ਪਤਾ, ਗੱਲ ਨਾ ਦੱਸਣਗੇ ਨਾ ਕਰਨਗੇ। ਐਂ ਵੱਡੇ ਕਰਦੇ ਨੇ, ਵੱਡੇ ਕਿਹੜਾ ਘੱਟ ਨੇ? ਜਾਂ ਨਾ ਨਿਆਣੇ ਗੱਲ ਬਹਿ ਕੇ ਕਰਦੇ ਨੇ ਨਾ ਵੱਡੇ। ਵੱਡੇ ਵੀ ਇਦਾਂ ਹੀ ਨੇ, ਸਿਆਣੇ ਬਿਆਣੇ ਬੰਦੇ ਵੀ ਚੁੱਪ ਕਰਕੇ ਬਸ ਡੁੰਨ ਵੱਟਾ ਹੋ ਕੇ ਪੈ ਜਾਣਗੇ। ਤੇ ਬੀਬੀਆਂ ਕਿਹੜਾ ਘੱਟ ਨੇ, ਇਹ ਲੈ ਕੇ ਛੌਲ ਜਾਂ ਦੁਪਹਿਰ ਵੇਲੇ ਇਹ ਵੀ ਪੈ ਜਾਂਦੀਆਂ ਨੇ। ਉਹਨੂੰ ਪੁੱਛ ਲਓ ਵੀ ਤੈਨੂੰ ਹੋਇਆ ਕੀ ਹੈ, ਬਸ ਮੈਨੂੰ ਨਹੀਂ ਪਤਾ। ਮੈਨੂੰ ਪਤਾ ਹੀ ਹੈ ਤੈਨੂੰ। ਲੈ ਹੁਣ ਉਹ ਕੀ ਸਮਝੇ ਵੀ ਕੀ ਪਤਾ ਵੀ ਕੀ ਹੋਇਆ ਤੈਨੂੰ, ਪਤਾ ਹੀ ਹੈ ਤੈਨੂੰ। ਉਹ ਫੇਰ ਉਹ ਭਗਵਾਨ ਨੇ ਦੱਸ ਦੇ, ਉਹ ਤੈਨੂੰ ਹੁਣ ਪਤਾ ਨਹੀਂ, ਤੈਨੂੰ ਪਤਾ ਹੀ ਹੈ, ਤੈਨੂੰ ਹੁਣ ਦੱਸ ਕੀ ਪਤਾ ਹੈ। ਐਂ ਹੀ ਕਰੀ ਜਾਂਦੇ ਸਾਰਾ ਦਿਨ। ਵੀ ਤੁਸੀਂ ਗੱਲ ਕਰ ਲਓ, ਮਰ ਲਓ, ਕਹਿ ਦਿਆ ਕਰੋ ਇੱਕ ਦੂਜੇ ਨੂੰ ਕੁਛ ਵੀ ਆਹ ਗੱਲ ਹੈ, ਆਹ ਬਾਤ ਹੈ। ਸੋਹਣਿਆਂ ਸ਼ਬਦਾਂ 'ਚ ਗੱਲ ਕੀਤਿਆਂ ਮਸਲੇ ਹੱਲ ਹੋ ਜਾਂਦੇ ਐ। ਗੱਲ ਕਰਿਆ ਕਰੋ ਬਹਿ ਕੇ, ਸੋਹਣੇ ਸ਼ਬਦਾਂ 'ਚ ਕਰਿਆ ਕਰੋ, ਆਪਣੀ ਗੱਲ ਕਿਹਾ ਕਰੋ, ਅੰਦਰ ਨਾ ਰੱਖਿਆ ਕਰੋ, ਸਪਰੈਸ ਨਾ ਕਰਿਆ ਕਰੋ, ਦਬਾਇਆ ਨਾ ਕਰੋ। ਉਹ ਚੀਜ਼ਾਂ ਤੁਹਾਡੇ ਅੰਦਰ ਇੰਨਾ ਨੁਕਸਾਨ ਕਰਦੀਆਂ, ਬੱਚਿਆਂ ਨੂੰ ਵੀ ਪਾਲਣਾ ਹੈ, ਉਹਨਾਂ ਨੂੰ ਵੀ।